ਲੁਧਿਆਣਾ ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਆਲ ਇੰਡੀਆ ਫੈਡਰੇਸ਼ਨ ਦੇ ਪ੍ਰਧਾਨ ਤੇਜਿੰਦਰ ਸਿੰਘ ਸੰਧੂ ਨੂੰ ਸ਼ਾਮਲ ਕੀਤਾ ਗਿਆ। ਪਾਰਟੀ ਦੇ ਸੀਨੀਅਰ ਨੇਤਾ ਸੇਵਾ ਸਿੰਘ ਸੇਖਵਾਂ ਦਾ ਕਹਿਣਾ ਹੈ ਕਿ ਪਾਰਟੀ ਦੀ ਮਜ਼ਬੂਤੀ ਦੇ ਲਈ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਉਹਨਾਂ ਨੇ ਅਕਾਲੀ ਦਲ ਬਾਦਲ ਤੇ ਵੀ ਖੂਬ ਨਿਸ਼ਾਨੇ ਸਾਧੇ ਹਨ।
ਵੇਖੋ, ਇਲੈਕਸ਼ਨ ਦੀ ਅਸੀਂ ਪੂਰੀ ਤਿਆਰੀ ਕਰ ਚੁੱਕੇ ਹਾਂ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਇਹ ਕੋਸ਼ਿਸ਼ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਖਾਹਿਸ਼ ਮੁਤਾਬਕ ਤੀਸਰਾ ਬਦਲ ਜਿਹੜਾ ਪੰਜਾਬ ਵਿੱਚ ਦੇਈਏ, ਜਿਹਦੇ ਵਾਸਤੇ ਅਸੀਂ ਯਤਨ ਕੀਤੇ ਆ। ਚਾਰ ਪੰਜ ਮੀਟਿੰਗਾਂ ਅਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨਾਲ ਵੀ ਕੀਤੀਆਂ ਤੇ ਆਮ ਆਦਮੀ ਪਾਰਟੀ ਨਾਲ ਵੀ ਪੰਜ ਛੇ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਨ ਵਾਸਤੇ, ਜਿਹਦੇ ਵਿੱਚ Punjab Democratic Alliance, Aam Aadmi Party, Bahujan Samaj Party ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਇਹ ਸਾਰੇ ਜਣੇ ਇੱਕ ਮੰਚ ਤੇ ਇਕੱਠੇ ਹੋਣ। ਲੇਕਿਨ ਮੈਂ ਸਮਝਦਾ ਸਾਡੀ ਵੀ ਬਦਕਿਸਮਤੀ ਆ ਔਰ ਪੰਜਾਬ ਦੀ ਵੀ ਬਦਕਿਸਮਤੀ ਆ ਕਿ ਜੋ ਲੋਕ ਚਾਹੁੰਦੇ ਸੀ ਪੰਜਾਬ ਦੇ, ਉਹ ਅਸੀਂ ਨਹੀਂ ਕਰ ਸਕੇ। ਬੜੀਆਂ ਸੁਹਿਰਦ ਕੋਸ਼ਿਸ਼ਾਂ ਕੀਤੀਆਂ ਨੇ, ਲੇਕਿਨ ਉਹਦੇ ਵਿੱਚ ਅਸੀਂ ਕਾਮਯਾਬ ਨਹੀਂ ਹੋਏ। ਤੇ ਹੁਣ ਅਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਆਪਣੇ ਤੌਰ ਤੇ ਕੱਲਾ ਪੰਜਾਬ ਦੀ ਪੰਜਾਬ ਆਪਣੇ ਪਾਰਲੀਮੈਂਟ ਇਲੈਕਸ਼ਨ ਲੜੇ।
ਕਿੰਨੇ ਕੈਂਡੀਡੇਟ ਖੜਾਉਂਗੇ ਜੀ ਪੰਜਾਬ 'ਚ ਜਿਹੜੇ?
ਦੋ ਕੈਂਡੀਡੇਟ ਅਸੀਂ ਹੁਣ ਤੱਕ ਅਨਾਉਂਸ ਕੀਤੇ ਆ, ਦੂਸਰੇ ਇਸ ਕਰਕੇ ਅਨਾਉਂਸ ਨਹੀਂ ਕੀਤੇ ਕਿਉਂਕਿ ਸਾਡੀ ਗੱਲਬਾਤ ਚੱਲ ਰਹੀ ਸੀ। ਹੁਣ ਕਿਉਂਕਿ ਸਾਰਿਆਂ ਨਾਲ ਗੱਲ ਖਤਮ ਹੋ ਚੁੱਕੀ ਆ, ਥੋੜੇ ਦਿਨਾਂ ਤੱਕ ਅਸੀਂ ਪਾਰਟੀ ਮੀਟਿੰਗ ਕਰੇਗੀ ਹਾਈ ਕਮਾਂਡ, ਉਹਦੇ ਵਿੱਚ ਫੈਸਲਾ ਕਰਾਂਗੇ ਕਿ ਕਿੰਨੀਆਂ ਸੀਟਾਂ ਪੰਜਾਬ ਦੀਆਂ ਲੈਣੀਆਂ।
ਇੱਕ ਬੀਬੀ ਜਗੀਰ ਕੌਰ ਦਾ ਤੁਸੀਂ ਮੁੱਦਾ ਉਠਾਇਆ ਸੀਗਾ ਜੀ, ਉਹਨਾਂ ਦਾ ਤੁਸੀਂ ਦੱਸਿਆ ਸੀਗਾ ਕਿ ਉਹ ਵੀ ਜਿਹੜੇ ਚੋਣ ਲੜਨ ਜਾ ਰਹੇ ਨੇ, ਉਹਨਾਂ ਦੇ ਮੁਕਾਬਲੇ ਕੋਈ ਤੁਹਾਡਾ ਉਮੀਦਵਾਰ ਉਹਦੇ ਤਿਆਰੀ?
ਜਨਰਲ ਜੇ ਜੇ ਸਿੰਘ ਉਹਨਾਂ ਦੇ ਮੁਕਾਬਲੇ ਤੇ ਹੀ ਸਾਡੇ ਉਮੀਦਵਾਰ ਨੇ, ਲੇਕਿਨ ਮੈਂ ਸਮਝਦਾ ਬਾਦਲ ਦਲ ਨੇ ਤੇ ਉਹਨੂੰ ਪਾਰਲੀਮੈਂਟ ਦੀ ਟਿਕਟ ਦੇ ਕੇ ਜਿਤਾਉਣ ਦੀ ਕੋਸ਼ਿਸ਼ ਕਰਨੀ ਇਹ ਸਿੱਖ ਸਿਧਾਂਤਾਂ ਦੀ ਅਵਗਿਆ ਆ। ਔਰ ਮੈਂ ਤੇ ਇੱਥੋਂ ਤੱਕ ਕਹੂੰਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਇਹਦੇ ਵਿੱਚ ਇੰਟਰਵੀਨ ਕਰਨਾ ਚਾਹੀਦਾ ਔਰ ਅਕਾਲੀ ਦਲ ਦਾ ਪ੍ਰਧਾਨ ਜਿਹਨੇ ਇਹਦੀ ਘੋਸ਼ਣਾ ਕੀਤੀ ਹੈ, ਉਹਨੂੰ ਅਕਾਲ ਤਖਤ ਤੇ ਆਪਣੇ ਤਲਬ ਕਰਨਾ ਚਾਹੀਦਾ।
ਤੁਸੀਂ ਵੀ ਉਸ ਪਾਰਟੀ ਦੇ ਵਿੱਚ ਰਹੇ, ਹੁਣ ਵਿਰੋਧ ਕਰ ਰਹੇ ਹੋ, ਹੁਣ ਛੱਡਣ ਤੋਂ ਬਾਅਦ ਤੇ ਲੱਗਦਾ ਨਹੀਂ?
ਸਾਡ ਅਸੀਂ ਅੱਜ ਵੀ ਉਹ ਉਹੀ ਪਾਰਟੀ ਹੈ ਸਾਡੀ, ਅਸੀਂ ਕੋਈ ਪਾਰਟੀ ਛੱਡੀ ਨਹੀਂ, ਅਸੀਂ ਸ਼੍ਰੋਮਣੀ ਅਕਾਲੀ ਦਲ ਹੀ ਹਾਂ ਔਰ ਮਰਦੇ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਰਹਿਣਾ। ਅਸੀਂ ਬਾਦਲ ਨੂੰ ਛੱਡਿਆ, ਬਾਦਲ ਪਰਿਵਾਰ ਨੂੰ ਛੱਡਿਆ, ਜਿਨ੍ਹਾਂ ਨੇ ਸਿੱਖ ਸਿਧਾਂਤਾਂ ਦਾ ਘਾਣ ਕੀਤਾ ਹੈ, ਜਿਨ੍ਹਾਂ ਨੇ ਆਪਣੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦਾ ਘਾਣ ਕੀਤਾ, ਉਸ ਚੇਅਰ ਦਾ ਅਪਮਾਨ ਕੀਤਾ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਆਸੀਕਰਨ ਕੀਤਾ ਆ, ਅਕਾਲੀ ਦਲ ਦਾ ਉਹ ਹਸ਼ਰ ਕੀਤਾ ਜਿਹੜਾ ਅੱਜ ਤੱਕ ਕਦੀ ਨਹੀਂ ਹੋਇਆ। ਰਾਜ ਭਾਗ ਕਰਨ ਵਾਲੀ ਪਾਰਟੀ ਤੀਸਰੇ ਨੰਬਰ ਤੇ ਆਵੇ ਤੇ ਇੱਕ ਸੌ ਸਤਾਰਾਂ ਚੋਂ ਪੰਦਰਾਂ ਸੀਟਾਂ ਤੇ ਸਿਮਟ ਜਾਵੇ। ਇਹ ਹਾਲ ਕੀਤਾ ਬਾਦਲ ਦਲ ਨੇ। ਫਿਰ ਅਸੀਂ ਪਹਿਲਾਂ ਪਾਰਟੀ ਦੇ ਵਿੱਚ ਰਹਿ ਕੇ ਲੜਾਈ ਲੜੀ ਆ ਕਿ ਤੁਸੀਂ ਗੈਰ ਸਿਧਾਂਤਕ ਗੱਲਾਂ ਕਰ ਰਹੇ ਹੋ, ਪਾਰਟੀ ਮਰ ਜਾਏਗੀ। ਜਦੋਂ ਉਹਨਾਂ ਨੇ ਸਾਡੀ ਗੱਲ ਨਹੀਂ ਮੰਨੀ, ਫਿਰ ਉਹਨਾਂ ਸਿਧਾਂਤਾਂ ਨੂੰ ਕਾਇਮ ਰੱਖਣ ਵਾਸਤੇ ਅੱਜ ਅਸੀਂ ਅਕਾਲੀ ਦਲ ਟਕਸਾਲੀ ਬਣਾ ਕੇ ਲੜਾਈ ਲੜ ਤਾਂ ਕਿ ਅਕਾਲੀ ਦਲ ਨਾ ਮਰ ਜਾਏ।
ਵੀਰ ਜੀ, ਲੋਕ
ਅਕਾਲੀ ਦਲ ਦਾ ਇੱਕ ਸ਼ਾਨਾ ਮੱਤਾ ਇਤਿਹਾਸ ਆ ਤੇ ਸ਼ਹੀਦਾਂ ਦੀ ਜਥੇਬੰਦੀ ਹੈ, ਸ਼ਹੀਦਾਂ ਦੀ ਖੂਨ ਤੇ ਬਣੀ ਆਪਣੇ ਜਥੇਬੰਦੀ ਆ। ਅਸੀਂ ਅਕਾਲੀ ਦਲ ਨਹੀਂ ਮਰਨ ਦੇਣਾ ਕਦੀ ਵੀ ਪੰਜਾਬ ਵਿੱਚੋਂ, ਇਹੀ ਸਾਡੀ ਲੜਾਈ।
ਹੁਣ ਏਜੰਡਾ ਕੀ ਲੈ ਕੇ ਚੱਲੇ ਹੋ ਪਾਰਟੀ ਦਾ? ਜੇਕਰ ਤੁਸੀਂ ਨਹੀਂ ਚੁਣਾਵ ਲੜ ਰਹੇ, ਤੁਸੀਂ ਕੈਂਡੀਡੇਟਾਂ ਨੂੰ ਜਿਹੜੇ ਆ, ਤੁਸੀਂ ਆਪਣੇ ਜਿਹੜੇ ਵਰਕਰਾਂ ਨੂੰ।
ਥੋੜੇ ਦਿਨਾਂ ਤੱਕ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ ਜਿਹੜਾ ਉਹ ਜਾਰੀ ਕਰਾਂਗੇ, ਜਿਹਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਲਈ ਕੀ ਕਰਾਂਗੇ। ਜੇ ਗੁਰੂ ਮਹਾਰਾਜ ਕੋਈ ਸੇਵਾ ਦਿੰਦੀ ਆ ਤੇ ਫਿਰ ਇਹ ਐਲਾਨ ਜਿਹੜਾ ਥੋੜੇ ਦਿਨਾਂ ਤੱਕ ਕਰਾਂਗੇ।